ਘਰ ਉਹਨਾਂ ਦੇ ਵੱਡੀਆਂ ਖੜੀਆਂ, ਮੁੰਡੇ ਬੱਚੇ ਉਹਨਾਂ ਦੇ ਬਾਹਰ ਨੇ, ਠੀਕ ਹੈ ਜੀ, ਘਰ ਵੱਡੀਆਂ ਵੱਡੀਆਂ ਕਾਰਾਂ, ਬਿਜਲੀ ਦੇ ਬਿੱਲ ਇਹਨਾਂ ਦੇ ਮਾਫ ਨੇ, ਠੀਕ ਹੈ, ਹਰ ਚੀਜ਼ ਇਹਨਾਂ ਦੀ ਮਾਫ, ਸਰਕਾਰ ਇਹਨਾਂ ਨੂੰ ਮਾਫ ਕਰ ਰਹੀ ਹੈ।
ਹਾਂ ਹਾਂ
ਰੇਟ ਤੁਹਾਡਾ, ਮੁੱਲ ਤੁਹਾਡਾ।
ਫਿਰ ਟਮਾਟਰਾਂ ਨੂੰ ਅਡਾਨੀਆਂ, ਟਮਾਟਰਾਂ ਨੂੰ ਫਿਰ ਵੱਡੇ ਐਕਸਪੋਰਟ ਵਾਲੇ ਨੇ ਕਿਉਂ ਰੱਖ ਲਿਆ ਕਿ ਢਾਈ ਸੌ ਰੁਪਏ ਕਿਉਂ ਵੇਚਿਆ?
ਗੱਲ ਸੁਣੋ, ਗੱਲ ਸੁਣੋ, ਗੱਲ ਸੁਣੋ, ਨਾ ਦੋ ਤੁਸੀਂ ਮਾਲ, ਤੁਸੀਂ ਮਾਲ ਨਾ ਦਿਓ ਆਪਣਾ, ਮਾਲ ਉਹਨਾਂ ਨੂੰ ਦਿਓ ਜਿਨ੍ਹਾਂ ਨੂੰ ਵਾਜਬ ਹੈ, ਤੁਹਾਡੀ ਚੀਜ਼ ਹੈ ਨਾ।
ਅੱਛਾ, ਮਾਲ ਖਰਾਬ ਹੋ ਜਾਵੇ, ਤੁਸੀਂ ਐਕਸਪੋਰਟ ਕਿਉਂ ਕਰਦੇ ਹੋ?
ਮਾਲ ਖਰਾਬ ਕਿਉਂ ਦੇ?
ਕਿਸਾਨ ਕੀ ਕਹਿੰਦੇ ਸੀ ਕਿ ਸਾਨੂੰ ਸ਼ਾਂਤੀਮਈ ਤਰੀਕੇ ਨਾਲ ਜਾਣ ਦਿਓ, ਬੈਰੀਕੇਡ ਕਿੰਨੇ ਲਾਏ?
ਲਾਅ ਐਂਡ ਆਰਡਰ, ਮੇਰੀ ਗੱਲ ਸੁਣੋ, ਲਾਅ ਐਂਡ ਆਰਡਰ ਨਾਮ ਦੀ ਚੀਜ਼ ਹੈਗੀ ਹੈ?
ਹਾਂ,
ਹੈਗੀ ਲਾਅ ਐਂਡ ਆਰਡਰ ਨਾਮ ਦੀ ਚੀਜ਼? ਜੇ ਸਰਕਾਰ ਨੇ ਸਾਡੀ ਵਿਵਸਥਾ ਲਈ ਪੁਲਿਸ ਰੱਖੀ ਹੈ,
ਫਿਰ ਤੁਸੀਂ ਦਰਿਆ ਕਹਿੰਦੇ ਬਚਾ ਲੈਂਦੇ? ਲਾਅ ਆਰਡਰ ਹੁੰਦਾ ਵਾ, ਤੁਸੀਂ Shiv Sena ਦਾ ਦਰਿਆ ਕਿਉਂ ਬਚਾ ਲੈਂਦੇ ਹੋ?
ਮੇਰੀ ਤੁਸੀਂ
ਥਾਣੇ ਦੇ ਬਾਅਦ ਤੁਹਾਡੀ ਮੰਗਾਂ ਨਹੀਂ ਮੰਨੀ, ਲਾਅ ਆਰਡਰ ਕਿੱਥੇ ਚਲਾ ਜਾਂਦਾ?
ਸੁਣੋ,
ਨੈਸ਼ਨਲ ਹਾਈਵੇ ਕਿਸੇ ਵੀ ਤਰੀਕੇ ਨਾਲ ਰੋਕੇ ਨਹੀਂ ਜਾ ਸਕਦੇ, ਬੈਰੀਕੇਡ ਨਹੀਂ ਲਗਾਏ ਜਾ ਸਕਦੇ, ਕੀਲਾਂ ਨਹੀਂ ਲਗਾਈਆਂ ਜਾ ਸਕਦੀਆਂ, ਲੇਕਿਨ ਇਹ ਤਮਾਮ ਗੱਲਾਂ ਹੋ ਗਈਆਂ। ਉੱਤੋਂ ਤੁਸੀਂ ਕਹਿੰਦੇ ਹੋ ਕਿ ਕਿਸਾਨਾਂ ਨੇ ਕਿਸਾਨਾਂ ਨੇ ਕਿਸਾਨਾਂ ਨੇ ਰੋਕ ਲਿਆ।
ਸਰਕਾਰ ਨੇ ਸਰਕਾਰ ਗੱਲ ਸੁਣੋ,
ਮੈਂ ਤੁਹਾਡੀ ਸਾਰੀ ਗੱਲ ਸੁਣ ਲੈਂਦਾ ਵਾਂ, ਮੈਨੂੰ ਇੱਕ ਗੱਲ ਦੱਸੋ, ਕਿਸਾਨ ਮੰਗਾਂ ਤੇ ਕਿਹੜੀ ਤੇ ਬੈਠੇ? ਚਾਰ ਮੰਗਾਂ ਮੈਨੂੰ ਦੱਸ ਦਿਓ, ਜਿਹੜੀ ਚਾਰ ਮੰਗਾਂ ਹੈਗੀਆਂ ਮੈਂ ਮੰਨ ਲੂੰਗਾ ਤੁਸੀਂ ਕਿਸਾਨੀ ਮੁੱਦੇ ਤੇ ਬਰਕਰਾਰ ਹੋ।
ਮੇਰੀ ਗੱਲ ਸੁਣੋ, ਉਹਨਾਂ ਨੂੰ ਕੀ ਹੈ ਐਮਐਸਪੀ, ਠੀਕ ਹੈ, ਉਹਨਾਂ ਨੂੰ ਕੀ ਹੈ ਕਰਜ਼।
ਐਮਐਸਪੀ ਕੀ ਹੁੰਦਾ?
ਮੇਰੀ ਗੱਲ ਸੁਣੋ, ਉਹ ਉਹਨਾਂ ਨੂੰ ਪਤਾ ਹੋਣਾ ਜੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਕਿਸਾਨੀ ਅੰਦੋਲਨ ਹਰ ਕੋਈ ਜਾਣੂ ਹੈ ਇਸ ਜਗ ਚੀਜ਼ ਤੋਂ। ਕਿਸਾਨੀ ਅੰਦੋਲਨ ਸੰਨ ਦੋ ਹਜ਼ਾਰ ਵੀਹ ਦੇ ਵਿੱਚ ਵੀ ਕਿਸਾਨਾਂ ਨੇ ਜਿਹੜਾ ਦਿੱਲੀ ਘੇਰੀ ਸੀਗੀ ਤੇ ਉਸ ਤੋਂ ਬਾਅਦ ਵੀ ਸੱਤ ਮਹੀਨੇ ਉੱਥੇ ਦਿੱਲੀ ਦੇ ਵਿੱਚ ਰਹੇ ਸੀਗੇ। ਲੇਕਿਨ ਸਰਕਾਰਾਂ ਕੀ ਕਰਦੀਆਂ ਨਹੀਂ, ਸਰਕਾਰਾਂ ਨੇ ਇਹ ਗੱਲ ਕਹਿ ਦਿੱਤੀ ਕਿ ਤੁਹਾਡੇ ਕਾਨੂੰਨ ਜਿਹੜੇ ਨੇ ਮੰਨ ਲਿੱਤੇ ਜਾਣਗੇ, ਲੇਕਿਨ ਅੱਜ ਨੂੰ ਦੁਬਾਰਾ ਸੰਨ ਦੋ ਹਜ਼ਾਰ ਚੌਵੀ ਦੇ ਵਿੱਚ ਕਿਸਾਨ ਦੁਬਾਰਾ ਦਿੱਲੀ ਘਿਰਾਵ ਲਈ ਤਿਆਰੀ 'ਚ ਹੈਗੇ ਨੇ, ਕਿਉਂਕਿ ਉਹ ਚਾਹੁੰਦੇ ਨੇ ਕਿ ਮਿਨੀਮਮ ਸਪੋਰਟ ਪ੍ਰਾਈਸ ਦੇ ਉੱਤੇ ਗੱਲ ਜਿਹੜੀ ਹੈ ਸਾਨੂੰ ਕਦੇ ਤੇ ਪੱਕੇ ਤੌਰ ਦੇ ਉੱਤੇ ਮੋਹਰ ਲਗਾਈ ਜਾਵੇ ਕਿ ਸਾਨੂੰ ਇਹਦੇ ਕਾਨੂੰਨ ਪਾਸ ਕੀਤਾ ਜਾਊਗਾ। ਲੇਕਿਨ ਗੱਲ ਕੀਤੀ ਜਾਵੇ ਅੱਜ ਨੂੰ ਪੰਜਾਬ ਭਰ ਦੇ ਜਿਹੜੇ ਟੋਲ ਪਲਾਜ਼ਾ ਨੇ ਉਹ ਦੋ ਦਿਨਾਂ ਲਈ ਫ੍ਰੀ ਕਰ ਦਿੱਤੇ ਗਏ ਨੇ। ਲੇਕਿਨ ਇਹਦੇ ਵਿੱਚ ਇੱਕ ਗੱਲ ਆ ਜਾਂਦੀ ਕਿ ਜਿਹੜੀ ਬਾਰਡਰਾਂ ਦੇ ਉੱਤੇ ਜਿਹੜੀ ਫੋਰਸ ਖੜੀ ਕੀਤੀ ਹੈ ਕਿ ਪੰਜਾਬ ਦੇ ਕਿਸਾਨ ਭਾਰਤੀ ਨਹੀਂ ਹੈਗੇ ਨੇ। ਲੇਕਿਨ ਇੱਕ ਵੱਡਾ ਸਵਾਲ ਆਉਂਦਾ, ਸਾਡੇ ਨਾਲ Shiv Sena ਆਗੂ ਅਮਿਤ ਅਰੋੜਾ ਨਾਲ ਹੈ, ਅਕਸਰ ਵਿਵਾਦਾਂ ਦੇ ਨਾਲ ਇਹਨਾਂ ਦਾ ਨਾਤਾ ਰਹਿੰਦਾ ਵਾ, ਲੇਕਿਨ ਗੱਲਬਾਤ ਕਰਦੇ ਹਾਂ। ਇੱਕ ਵੀਡੀਓ ਉਹਨਾਂ ਨੇ ਆਪਣੇ ਪੇਜ ਦੇ ਉੱਤੇ ਪਾਈ ਸੀ ਕਿਸਾਨਾਂ ਦੇ ਉੱਤੇ, ਗੱਲਬਾਤ ਕਰਦੇ ਹਾਂ। ਅਮਿਤ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਉੱਤੋਂ ਕਿ ਦੋ ਹਜ਼ਾਰ ਵੀਹ ਦੇ ਵਿੱਚ ਵੀ ਸਰਕਾਰ ਵੱਲੋਂ ਇੱਕ ਲੋਲੀਪੌਪ ਦਿੱਤਾ ਜਾਂਦਾ ਤੇ ਅੱਜ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਕਿਸਾਨ ਜਿਹੜੇ ਨੇ ਸਰਹੱਦਾਂ ਤੇ ਬੈਠੇ ਹੋਏ ਨੇ?
ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ। ਕਪੂਰ ਸਾਹਿਬ, ਸਾਰਿਆਂ ਨਾਲੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵਾਂ ਕਿ ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਕਿਸਾਨ ਭਰਾਵਾਂ ਨੂੰ ਇੱਕ ਗੱਲ ਦੱਸੂੰਗਾ ਕਿ ਪਹਿਲੀ ਗੱਲ ਇਹ ਹੈ ਕਿ ਇਹਦੇ ਵਿੱਚ ਨੁਕਸਾਨ ਕਿਹਦਾ ਹੋ ਰਿਹਾ? ਜਨਤਾ ਦਾ, ਠੀਕ ਹੈ ਨਾ? ਸਾਰਿਆਂ ਨਾਲੋਂ ਵੱਡਾ ਮੁੱਦਾ, ਕਦੀ ਇਹ ਆਵਾਜ਼ ਚੱਕ ਦਿੰਦੇ ਆ ਭਾਰਤ ਬੰਦ, ਠੀਕ ਹੈ ਜੀ, ਕਦੀ ਟੋਲ ਟੈਕਸ ਫ੍ਰੀ ਕਰ ਦਿਓ, ਠੀਕ ਹੈ ਜੀ, ਤੀਜੇ ਦਿਨ ਰੇਲਾਂ ਰੋਕਤੀਆਂ।
ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈ ਕਿ ਸਾਰਿਆਂ ਨਾਲੋਂ ਵੱਡਾ ਨੁਕਸਾਨ ਜਨਤਾ ਦਾ। ਤੁਹਾਡੀ ਗੱਲ ਹੈ ਸਰਕਾਰ ਨਾਲ, ਤੁਸੀਂ ਟੇਬਲ ਟੋਕ ਕਰਕੇ ਆਪਸੀ ਤੁਸੀਂ ਨਿਬੇੜ ਸਕਦੇ ਹੋ। ਇਹਦੇ ਵਿੱਚ ਇੱਕ ਚੀਜ਼ ਮੈਂ ਸੁਣੋ, ਫਿਰ ਮੈਂ ਤੁਹਾਡਾ ਕੁਐਸਚਨ ਤੋਂ ਜਵਾਬ ਜਵਾਬ ਦਊਂਗਾ।
ਮੈਂ ਤੁਹਾਡੇ ਹਾਂ ਦੱਸੋ ਦੱਸੋ।
ਟੇਬਲ ਟੋਕ ਕਰਕੇ ਤੁਸੀਂ ਆਪਸੀ ਨਿਬੇੜ ਸਕਦੇ ਹੋ, ਠੀਕ ਹੈ ਜੀ। ਮੰਤਰੀ ਆਉਂਦੇ ਨੇ ਤਿੰਨ ਮੰਤਰੀ ਆ ਕੇ ਤੁਹਾਡੇ ਨਾਲ ਮੀਟਿੰਗ ਕਰਦੇ ਆ, ਤਿੰਨ ਤੁਹਾਡੀ ਮੀਟਿੰਗਾਂ ਹੋ ਗਈਆਂ। ਤੁਹਾਨੂੰ ਇਹ ਚਾਹੀਦਾ ਸੀ ਬਾਰਡਰ ਖਾਲੀ ਕਰ ਦੇਣੇ। ਇਹਦੇ ਨਾਲ ਤੁਸੀਂ ਇੱਕ ਚੀਜ਼ ਦੇਖੋ ਕਿ ਵਪਾਰ ਕਿੰਨਾ ਖਰਾਬ ਹੋ ਰਿਹਾ। ਅਖਬਾਰਾਂ ਤੁਸੀਂ ਨਿੱਜੀ ਅਖਬਾਰਾਂ ਹੀ ਪੜ੍ਹਦੇ ਹੋਵੋਗੇ ਰੋਜ਼ ਦਿਹਾੜੀ ਕਿ ਕਿੰਨੀ ਕਿੰਨੀ ਵੱਡੀ ਆ ਰਹੀ ਹੈ। ਜਿਨ੍ਹਾਂ ਦੇ ਐਕਸਪੋਰਟ ਦੇ ਆਰਡਰ ਹੈ ਉਹ ਖਤਮ ਹੋਣੇ ਸ਼ੁਰੂ ਹੋ ਗਏ। ਇੰਡਸਟਰੀ ਪਹਿਲਾਂ ਹੀ ਡੇਢ ਸਾਲੇ ਬੈਠੇ ਰਹੇ, ਡੇਢ ਸਾਲ ਬੈਠ ਕੇ ਪੰਜਾਬ ਦਾ ਵਪਾਰ ਖਤਮ ਹੋਇਆ, ਕਿਸੇ ਦਾ ਕੁਝ ਨਹੀਂ ਗਿਆ।
ਮੈਨੂੰ ਲੱਗਦਾ ਤੁਹਾਡੀ ਨਿੱਜੀ ਦੁਸ਼ਮਣੀ ਕਿਸਾਨਾਂ ਨਾਲ।
ਮੇਰੀ ਕੋਈ ਨਿੱਜੀ ਦੁਸ਼ਮਣੀ, ਮੇਰੇ ਭਰਾ ਨੇ ਜਦੋਂ ਮੇਰੇ ਭਰਾਵਾਂ ਤੇ ਹੰਝੂ ਗੈਸ ਦੇ ਗੋਲੇ ਡਿੱਗੇ ਸੀ ਨਾ, ਮੇਰੇ ਦਿਲ ਰੋਇਆ ਸੀਗਾ। ਮੇਰਾ ਪੰਜਾਬ ਦਾ, ਮੇਰੇ ਪੰਜਾਬ ਦਾ ਖੂਨ ਹੈ, ਸਾਡਾ ਭਾਈਚਾਰਾ ਹੈ।
ਫਿਰ ਸਟਾਰਟਿੰਗ ਤੇ ਇੰਨੀ ਵੱਡੀ ਗੱਲ ਕਿੱਦਾਂ ਕਹਿਤੀ ਕਿ ਉਹ ਜਿਹੜੇ ਪਬਲਿਕ ਨੂੰ ਪਬਲਿਕ ਨੂੰ ਬੋਝ ਦਾ ਪੈਂਦਾ, ਪਬਲਿਕ ਖਰਾਬ ਹੁੰਦੀ ਹੈ, ਹਰਜਾਨਾ ਪਬਲਿਕ ਨੂੰ ਭੁਗਤਣਾ ਪੈਂਦਾ, ਕਿ ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਕਿ ਦਿੱਲੀ ਦਾ ਘਿਰਾਵ ਨਹੀਂ ਕਰ ਸਕਦੇ?
ਸੁਣੋ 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 ਸੁਣੋ
ਅਗਰ ਬੋਲੀ ਸਰਕਾਰਾਂ ਨੂੰ ਸੁਣਾਉਣਾ ਹੋਵੇ ਤਾਂ ਤੁਸੀਂ ਕੀ ਕਰ ਸਕਦੇ ਹੋ?
ਕਪੂਰ ਸਾਹਿਬ, ਕਪੂਰ ਸਾਹਿਬ ਸੁਣੋ
ਅਗਰ ਤੁਹਾਡੀ ਸਿਕਿਉਰਿਟੀ ਵਾਪਸ ਲਈ ਤੇ ਤੁਸੀਂ ਡੀਜੀਪੀ ਕੋਲ ਪਹੁੰਚ ਜਾਂਦੇ ਹੋ ਸਿਕਿਉਰਿਟੀ ਵਾਪਸ ਲੈਣ, ਕਿ ਕਿਸਾਨ ਤਾਂ ਆਪਣੀ ਮੰਗ ਕਰਨ ਨੂੰ ਜਾਂਦੇ ਨੇ।
ਮੇਰੀ, ਚਲੋ ਮੈਂ ਕਹਿੰਦਾ ਮੇਰੀ ਮੇਰੀ ਗੱਲ ਸੁਣੋ ਕਪੂਰ ਸਾਹਿਬ, ਸਿਕਿਉਰਿਟੀ ਦੀ ਤਾਂ ਗੱਲ ਹੀ ਨਹੀਂ ਹੈਗੀ। ਸਿਕਿਉਰਿਟੀ ਤੁਸੀਂ ਇੱਕ ਚੀਜ਼ ਪੱਤਰ, ਮੈਂ ਮੁੱਦੇ ਦੀ ਗੱਲ ਦੱਸਦਾ।
ਨਹੀਂ, ਤੁਹਾਨੂੰ ਮੁੱਦੇ ਦੀ ਗੱਲ ਕਰਦਾ ਮੈਂ।
ਇੱਕ ਚੀਜ਼ ਆ, ਮੈਂ ਹੋਜਰੀ ਬਣਾਉਣਾ, ਠੀਕ ਹੈ ਜੀ।
ਹੂੰ
ਤੁਸੀਂ ਹੋ ਇਹ ਤੁਸੀਂ ਸ਼ਰਟ ਪਾਈ ਹੈ, ਤੁਸੀਂ ਮੇਰੇ ਤੋਂ ਸ਼ਰਟ ਲੈਣ ਆਏ ਹੋ, ਇਹ ਸ਼ਰਟ ਮੈਂ ਬਣਾਈ, ਤੁਸੀਂ ਇਹ ਸਮਝੋ।
ਹੂੰ
ਤੁਸੀਂ ਮੇਰੇ ਤੋਂ ਰੇਟ ਪੁੱਛਿਆ ਕਿ ਅੰਮੀ ਜੀ ਇਹ ਸ਼ਰਟ ਕਿੰਨੇ ਦੀ ਹੈ। ਜੇ ਤੁਹਾਡਾ ਰੇਟ ਮੇਰਾ ਵਾਜਬ ਵਾਰਾ ਖਾਦਾ, ਤੁਸੀਂ ਤਦ ਹੀ ਮੇਰੇ ਤੋਂ ਚੀਜ਼ ਲਓਗੇ।
ਹੂੰ ਤੁਸੀਂ ਘਰਾਣੇ ਨੂੰ ਆਪਣੀ ਫੈਕਟਰੀ ਦੇ ਦੋਗੇ?
ਤੁਸੀਂ ਏਦਾਂ ਚੀਜ਼ ਤਾਂ ਨਹੀਂ ਮੇਰੇ ਕੋਲ ਲਓਗੇ। ਗੱਲ ਗੱਲ ਤੇ ਸੁਣ ਲਓ, ਗੱਲ ਤੇ ਸੁਣ ਲਓ, ਗੱਲ ਸੁਣ ਲਓ।
ਵੱਡੇ ਘਰਾਣੇ ਨੂੰ ਫੈਕਟਰੀ ਦੇ ਦੋਗੇ?
ਮੈਂ ਤੁਹਾਡੀ ਗੱਲ ਦਾ ਇੱਕ ਤੱਥ ਦੱਸ ਰਿਹਾ।
ਹਾਂਜੀ।
ਤੁਹਾਡੀ ਫਸਲ ਹੈ, ਤੁਹਾਡਾ ਰੇਟ ਹੈ, ਅਗਲਾ ਲਵੇ, ਤੁਸੀਂ ਆਪਣਾ ਰੇਟ ਦਿਓ, ਅਗਲਾ ਲਵੇ ਜਾਂ ਨਾ ਲਵੇ। ਤੁਸੀਂ ਸਰਕਾਰ ਨੂੰ ਡੰਡਾ ਕਿਉਂ ਦੇ ਰਹੇ ਹੋ?
ਨਹੀਂ, ਵੱਡੇ ਘਰਾਣੇ ਕਿਹਦੇ ਹੁੰਦੇ ਨੇ? ਮੈਨੂੰ ਇੱਕ ਗੱਲ ਦੱਸੋ, ਤੁਸੀਂ ਕਹਿ ਰਹੇ ਹੋ, ਮੈਂ ਤੁਹਾਡੀ ਗੱਲ ਤੇ ਅਮਿਤ ਜੀ ਮੇਰੀ ਛੋਟੀ ਮੇਰੀ ਤੱਥ ਮੇਰਾ ਹੁਣ ਨਾਲ ਦੀ ਨਾਲ ਨਾਲ ਦੀ ਨਾਲ ਤੱਥ ਵੀ ਦੱਸਣਾ ਚਾਹੁੰਦਾ।
ਮੇਰੀ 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 ਗੱਲ ਸੁਣੋ, ਮੈਂ ਮੈਂ ਗੱਲ ਦਾ ਤੱਥ ਕੱਢ ਰਿਹਾ, ਮੈਂ ਗੱਲ ਦਾ ਤੱਥ ਕੱਢ ਰਿਹਾ।
ਇਹ ਸ਼ਰਟ ਤੁਹਾਡੀ ਹੈ, ਤੁਸੀਂ ਕਿਹਾ ਤੁਹਾਡੀ ਮੇਰੀ ਫੈਕਟਰੀ 'ਚ ਬਣੀ, ਤੁਹਾਨੂੰ ਪਸੰਦ ਆਦੀ ਲਵੋ ਚਾਹੇ ਨਾ ਲਵੋ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਮੈਨੂੰ ਇੱਕ ਗੱਲ ਦੱਸੋ, ਤੁਹਾਡੀ ਫੈਕਟਰੀ ਵੱਡੇ ਘਰਾਣੇ ਨੂੰ ਮੈਂ ਦੇ ਦੇਵਾਂ ਕਿ ਆਹ ਫੈਕਟਰੀ ਦਾ ਜਿੰਨਾ ਮਾਲ ਹੈ ਵੱਡੇ ਘਰਾਣੇ ਚਲਾਵੇ, ਤੁਹਾਡੀ ਸੌ ਰੁਪਏ ਦੀ ਸ਼ਰਟ ਪੰਜ ਸੌ ਦੀ ਵਿਕੇ, ਕਿ ਬੰਦਾ ਲਊਗਾ ਕਿ ਸੌ ਰੁਪਏ ਨੂੰ ਵਾਜਿਬ ਸਮਝੂਗਾ?
ਤੁਸੀਂ ਇੱਕ ਚੀਜ਼ ਦੱਸੋ, ਰੇਟ ਤੁਹਾਡਾ, ਮੁੱਲ ਤੁਹਾਡਾ।
ਫਿਰ ਟਮਾਟਰਾਂ ਨੂੰ ਅਡਾਨੀਆਂ ਟਮਾਟਰਾਂ ਨੂੰ ਫਿਰ ਵੱਡੇ ਐਕਸਪੋਰਟ ਵਾਲੇ ਕਿਉਂ ਰੱਖ ਲਿਆ ਕਿ ਢਾਈ ਸੌ ਰੁਪਏ ਕਿਉਂ ਵੇਚਿਆ?
ਗੱਲ ਸੁਣੋ, ਗੱਲ ਸੁਣੋ, ਗੱਲ ਸੁਣੋ, ਨਾ ਦੋ ਤੁਸੀਂ ਮਾਲ, ਤੁਸੀਂ ਮਾਲ ਨਾ ਦਿਓ, ਆਪਣਾ ਮਾਲ ਉਹਨਾਂ ਨੂੰ ਦਿਓ ਜਿਨ੍ਹਾਂ ਨੂੰ ਵਾਜਬ ਹੈ। ਤੁਹਾਡੀ ਚੀਜ਼ ਹੈ ਨਾ।
ਅੱਛਾ, ਮਾਲ ਖਰਾਬ ਹੋ ਜਾਵੇ ਤੁਸੀਂ ਐਕਸਪੋਰਟ ਕਿਉਂ ਕਰਦੇ ਹੋ?
ਮਾਲ ਖਰਾਬ ਕਿਉਂ ਕਹੇਗਾ? ਹੁਣ ਮੇਰੀ ਗੱਲ ਸੁਣੋ, ਮਾਲ ਖਰਾਬ ਕਿਉਂ ਹੋਏਗਾ? ਮਾਲ ਤੇ ਜਿਹੜੀ ਚੀਜ਼ ਉੱਗੀ ਹੈ ਤੇ ਖਾਣ ਵਾਸਤੇ ਉੱਗੀ ਉਗਾਈ ਹੈ, ਜਿਹੜੀ ਚੀਜ਼ ਬਣੀ ਹੈ ਪਰਮਾਤਮਾ ਨੇ ਬਣਾਈ ਹੈ, ਉਹ ਤੇ ਜਿਹੜੀ ਪਰਮਾਤਮਾ ਨੇ ਚੀਜ਼ ਬਣਾਈ ਹੈ, ਚਾਹੇ ਮੈਂ ਸ਼ਰਟ ਬਣਾਉਣਾ ਵਾ, ਮੈਂ ਜਾਕਟ ਬਣਾਉਣਾ ਜਾਂ ਟਰੈਕ ਸੂਟ ਬਣਾਉਣਾ, ਕੁਛ ਵੀ ਬਣਾਉਣਾ, ਗੱਲ ਸਟਾਕ ਮਤਲਬ ਮੈਂ ਵੇਚਣ ਲਈ ਹੈ, ਘਾਟਾ ਮਤਲਬ ਮੰਡੀ ਵੇਚੂਗਾ, ਮੰਡੀ ਵੇਚੂਗਾ।
ਹੂੰ ਮਾਲ ਮਾਲ ਸਟੋਕ ਕਰ ਲਓਗੇ? ਕਿੱਥੇ ਵੇਚੋਗੇ? ਮੰਡੀ ਵੇਚੋਗੇ? ਮੰਡੀਆਂ ਵੇਚ ਕੇ ਦਿੰਦੀ ਰਹਿੰਦੀਆਂ ਨੇ।
ਮੇਰੀ ਗੱਲ ਸੁਣੋ, ਮੈਂ ਸਰਦੀ ਦਾ ਮਾਲ ਸਰਦੀ 'ਚ ਵੇਚੂਗਾ, ਗਰਮੀ ਦਾ ਮਾਲ ਗਰਮੀ ਵੇਚੂਗਾ।
ਐਤਕੀ ਠੰਡ ਨਹੀਂ ਪਈ, ਵਪਾਰੀ ਕਿੰਨਾ ਪਰੇਸ਼ਾਨ ਹੋਏ ਪਤਾ?
ਕੋਈ ਨਹੀਂ ਜੀ, ਕੋਈ ਨਹੀਂ। ਮੈਂ ਕਹਿੰਦਾ ਲਾਲਾ ਲਾ ਪੂਰੀ ਹੋਈ ਹੈ। ਤੁਸੀਂ ਡੇਢ ਮਹੀਨਾ ਠੰਡ ਪਈ, ਦੋ ਮਹੀਨੇ ਕਿਸੇ ਕੋਲ ਮਾਲ ਨਹੀਂ ਬਚਿਆ ਜੀ।
ਹਾਂ, ਦੋ ਨਹੀਂ ਦੋ ਮਹੀਨੇ ਲੇਟ ਠੰਡ ਪਈ, ਪਹਿਲੇ ਤਾਂ ਲਾਲਾ ਲਾ ਹੋ ਗਈ, ਬਾਜ਼ਾਰਾਂ 'ਚ ਰੌਣਕਾਂ ਨਹੀਂ ਸੀਗੀਆਂ।
ਮੈਂ ਕਹਿੰਦਾ ਪੂਰੀ ਉਹ ਚਲੋ ਮੈਂ ਕਹਿੰਦਾ ਮੁੱਦਾ, ਮੇਰੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਲੇਕਿਨ ਕਿਸਾਨ ਜਿਹੜਾ ਬਾਈ ਜੀ ਸੋਹਣੀ ਇੱਕ ਛੋਟੀ ਜਿਹੀ ਗੱਲ ਹੈ। ਹਾਂਜੀ, ਤੁਸੀਂ ਸੁਣਾਓ, ਤੁਸੀਂ ਸੁਣਾਓ।
ਦੁਨੀਆ ਨੇ ਇੱਕ ਨਾ ਇਹਨਾਂ ਨੇ ਬਹਿ ਕੇ ਹਊਆ ਬਣਾਤਾ ਕਿ ਅਸੀਂ ਆਪਣੀ ਮੰਗਾਂ ਕਿੱਦਾਂ ਮਨਾਣੀਆਂ।
ਹੂੰ
ਤੁਸੀਂ ਮੇਰੀ ਗੱਲ ਨੂੰ ਫੋਲੋ ਨਹੀਂ ਕਰ ਰਹੇ ਹਰ ਟਾਈਮ। ਹੁਣ ਸਰਕਾਰ ਦੇ ਪੱਲੇ ਦੱਸ ਲਓ ਕੀ ਹੈਗਾ? ਦਸ ਦਿਨ ਬਾਅਦ ਇਲੈਕਸ਼ਨ ਕੋਡ ਲੱਗ ਜਾਣਾ ਜੀ, ਲੱਗ ਜਾਣਾ ਵਾ।
ਤੇ ਸਰਕਾਰ ਕੀ ਕਰੂਗੀ, ਕੀ ਨਹੀਂ ਕਰੂਗੀ? ਇਹਨਾਂ ਦਾ ਮੁੱਦਾ ਕੀ ਹੈ? ਜਨਤਾ ਨੂੰ ਪਰੇਸ਼ਾਨ ਕਰਨਾ, ਹੋਰ ਕੋਈ ਨਹੀਂ ਹੈ।
ਕਿਸੇ ਨੇ ਕੀਤਾ। ਅੱਛਾ, ਕਿਸਾਨਾਂ ਨੂੰ ਉਹ ਬੈਰੀਕੇਡ ਲਗਾ ਕੇ ਪਰੇਸ਼ਾਨ ਕਰ ਲੈਣ। ਹਾਈ ਕੋਰਟ ਨੇ ਕਹਿ ਦਿੱਤਾ ਕਿਸਾਨ ਜਿਹੜੇ ਦਿੱਲੀ ਜਾ ਕੇ ਇੱਕ ਜਗ੍ਹਾ ਤੇ ਧਰਨਾ ਪਾਰਟਿਕੂਲਰ ਜਗ੍ਹਾ ਦੇ ਦਿੱਤੋ ਕਿ ਕਿਸਾਨ ਜਿਹੜਾ ਵਾ ਪਰੇਸ਼ਾਨ ਕਰ ਦੇਗਾ।
ਕਪੂਰ ਸਾਹਿਬ, ਕਪੂਰ ਸਾਹਿਬ, ਮੈਂ ਇਹ ਨਹੀਂ ਕਹਿੰਦਾ।
ਅੰਮੀ ਜੀ, ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਤੁਸੀਂ ਅੰਨਦਾਤਾ ਨੂੰ ਅੰਨਦਾਤਾ ਸਮਝਦੇ ਕਿਉਂ ਨਹੀਂ ਹੋ?
ਕਪੂਰ ਸਾਹਿਬ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਅੰਨਦਾਤਾ ਪਤਾ ਕੌਣ ਹੈ? ਮੇਰੇ ਭਗਵਾਨ ਭੋਲੇਨਾਥ, ਦੇਵਾ ਦੀ ਦੇਵ ਭਗਵਾਨ ਮਹਾਦੇਵ ਮੇਰੇ ਅੰਨਦਾਤਾ ਨੇ, ਉਹੀ ਸਭ ਦੇ ਅੰਨਦਾਤਾ ਨੇ।
ਭਗਵਾਨ ਮੈਂ ਮੇਰੀ ਗੱਲ ਸੁਣੋ, ਮੈਂ ਵੀ ਹਿੰਦੂ ਕਮਿਊਨਿਟੀ ਤੋਂ ਬਿਲੋਂਗ ਕਰਦਾ ਵਾਂ, ਮੈਂ ਹਰ ਧਰਮਾਂ ਨੂੰ ਮੰਨਦਾ।
ਮੇਰੀ ਗੱਲ ਸੁਣੋ,
ਮੈਨੂੰ ਇੱਕ ਗੱਲ ਦੱਸੋ, ਦੇਵਤਾ ਜੀ ਮਹਾਦੇਵ ਨੂੰ ਦੇਖਿਆ?
ਮੇਰੀ ਮੇਰੀ ਗੱਲ ਸੁਣੋ, ਆ ਮੇਰੇ ਦਿਲ 'ਚ ਨੇ, ਠੀਕ ਹੈ?
ਮਹਾਦੇਵ ਜੀ ਨੂੰ ਦੇਖਿਆ? ਫਿਰ ਕਿਸਾਨਾਂ ਨੂੰ ਅੰਨਦਾਤਾ ਕਿੱਦਾਂ ਕਹਿ?
ਆ ਮੇਰਾ
ਅੰਨਦਾਤਾ ਕਿਸਾਨਾਂ ਨੂੰ ਦੂਜਾ ਕਿਹਾ ਜਾਂਦਾ ਕਿ ਭਗਵਾਨ ਆ ਜੋ ਫਸਲ ਉਗਾਉਂਦਾ ਵਾ, ਫਸਲ ਉਗਾਉਂਦਾ ਆਪਣੇ ਬੱਚਿਆਂ ਨੂੰ, ਬੱਚਿਆਂ ਦੇ ਕਰਜ਼ੇ ਡੁੱਬ ਡੁੱਬ ਕੇ।
ਪਤਾ ਕੀ ਚੱਕਰ ਹੈ? ਘਰ ਘਰ ਮੇਰੀ ਗੱਲ ਸੁਣੋ, ਘਰ ਉਹਨਾਂ ਦੇ ਓਡੀਆਂ ਖੜੀਆਂ, ਮੁੰਡੇ ਬੱਚੇ ਉਹਨਾਂ ਦੇ ਬਾਹਰ ਨੇ, ਠੀਕ ਹੈ ਜੀ?
ਹਾਂ ਹਾਂ
ਘਰ ਵੱਡੀਆਂ ਵੱਡੀਆਂ ਕਾਰਾਂ, ਬਿਜਲੀ ਦੇ ਬਿੱਲ ਇਹਨਾਂ ਦੇ ਮਾਫ ਨੇ, ਠੀਕ ਹੈ? ਹਰ ਚੀਜ਼ ਇਹਨਾਂ ਦੀ ਮਾਫ, ਸਰਕਾਰ ਇਹਨਾਂ ਨੂੰ ਮਾਫ ਕਰ ਰਹੀ ਹੈ। ਤੁਸੀਂ ਦੇਖੋ, ਅਸੀਂ ਵਪਾਰੀ ਹੋ ਗਏ, ਵਪਾਰੀ ਵਰਗ ਜਿੰਨਾ ਮਰਜ਼ੀ ਲੈ ਲਓ, ਕਿੰਨਾ ਦੁਖੀ ਹੋਊਗਾ। ਘਰ ਵੀ ਦੇਖੋ ਲੋਨ ਤੇ, ਕਾਰਾਂ ਵੀ ਲੋਨ ਤੇ, ਬੈਂਕ ਵੀ। ਇਹਨਾਂ ਨੇ ਕੀ ਮੰਗ ਲਿਆ? ਹਮਾਰੇ ਹਮਾਰੇ ਬੈਂਕ ਲੋਨ ਮਾਫ ਕਰੋ, ਠੀਕ ਹੈ? ਹਰ ਸਾਲ ਇਹਨਾਂ ਦਾ ਇੱਕੋ ਹੀ ਮੁੱਦਾ ਹੁੰਦਾ, ਸਾਡੇ ਲੋਨ ਮਾਫ ਕਰੋ, ਸਾਡੀ ਬਿਜਲੀ ਮਾਫ ਕਰੋ। ਉਹ ਤੁਹਾਨੂੰ ਇੱਕ ਵਧੀਆ ਪੰਜਾਬ ਦਾ ਜੇ ਸੀਐਮ, ਡਾਇਮੰਡ ਸੀਐਮ ਮਿਲਿਆ ਹੋਇਆ, ਉਹਨਾਂ ਤੋਂ ਫਾਇਦਾ ਲਓ, ਉਹਨਾਂ ਕੋਲੋਂ ਆਵਾਜ਼ ਰੱਖੋ ਕਿ ਮੇਰੀ ਗੱਲ ਮੋਦੀ ਸਾਹਿਬ ਤੱਕ ਪਹੁੰਚਾਓ ਸਾਡੀ, ਨਾ ਕਿ ਤੁਸੀਂ ਲੋਕਾਂ ਨੂੰ ਪਰੇਸ਼ਾਨ ਕਰੋ।
ਉਹ ਯਾਰ ਬਾਈ, ਮੈਨੂੰ ਤਾਂ ਸਮਝ ਨਹੀਂ ਆਉਂਦੀ ਮੋਦੀ ਸਾਹਿਬ ਨੂੰ ਪਰੇਸ਼ਾਨ।
ਰੋਡ, ਸੁਣੋ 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 ਕਪੂਰ ਸਾਹਿਬ, ਸੁਣੋ ਕਪੂਰ ਸਾਹਿਬ, ਸੁਣੋ ਸੁਣੋ ਸੁਣੋ, ਰੋਡ ਬੰਦ ਕਰਤੇ, ਪਰੇਸ਼ਾਨੀ ਕਿਹਨੂੰ?
ਹਾਂ, ਸੁਣਾਓ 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 ਸੁਣਾਓ। ਹੂੰ ਰੋਡ ਬੰਦ ਕਿੰਨੇ ਕੀਤੇ?
ਜਨਤਾ ਨੂੰ। ਕਿੰਨੇ ਕਿਸਾਨਾਂ ਨੇ ਕਿੰਨੇ ਕੀਤੇ?
ਅੱਛਾ, ਕਿਸਾਨਾਂ ਨੇ ਰੋਡ ਬੰਦ ਕੀਤੀ, ਕਿਸਾਨ ਕੀ ਕਹਿੰਦੇ ਸੀ ਕਿ ਸਾਨੂੰ ਸ਼ਾਂਤੀਮਈ ਤਰੀਕੇ ਨਾਲ ਜਾਣ ਦਿਓ, ਬੈਰੀਕੇਡ ਕਿੰਨੇ ਲਾਏ?
ਲਾਅ ਐਂਡ ਆਰਡਰ, ਮੇਰੀ ਗੱਲ ਸੁਣੋ, ਲਾਅ ਐਂਡ ਆਰਡਰ ਨਾਮ ਦੀ ਚੀਜ਼ ਹੈਗੀ ਹੈ?
ਹਾਂ ਹਾਂ
ਹੈਗੀ ਲਾਅ ਐਂਡ ਆਰਡਰ ਨਾਮ ਦੀ ਚੀਜ਼? ਜੇ ਸਰਕਾਰ ਨੇ ਸਾਡੀ ਵਿਵਸਥਾ ਲਈ ਪੁਲਿਸ ਰੱਖੀ ਹੈ, ਉਹ ਮੇਰੀ
ਫਿਰ ਤੁਸੀਂ ਦਰਿਆ ਕਾਹਦੇ ਵਿਛਾ ਲੈਂਦੇ ਹੋ? ਲਾਅ ਆਰਡਰ ਹੁੰਦਾ ਵਾ, ਤੁਸੀਂ Shiv Sena ਦਾ ਦਰਿਆ ਕਿਉਂ ਵਿਛਾ ਲੈਂਦੇ ਹੋ?
ਮੇਰੀ ਤੁਸੀਂ ਸੁਣੋ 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 ਸਹੀ ਕਪੂਰ ਸਾਹਿਬ, ਸੁਣੋ, ਦਰੀਆਂ ਵਿਛਾਉਣ ਦੇ ਮੁੱਦੇ ਵੀ ਸੁਣੋ।
ਥਾਣੇ ਦੇ ਬਾਅਦ ਤੁਹਾਡੀ ਮੰਗਾਂ ਨਹੀਂ ਮੰਨੀ, ਲਾਅ ਆਰਡਰ ਕਿੱਥੇ ਚਲਾ ਜਾਂਦਾ?
ਤੇ ਅਸੀਂ ਟੇਬਲ ਤੇ ਬਹਿ ਕੇ ਟੇਬਲ ਟਾਕ ਕਰਕੇ ਮਸਲਾ ਤੇ ਹੱਲ ਕਰਦੇ ਆ ਨਾ। ਅੱਜ ਚਾਰ ਪੰਜ ਦਿਨ ਹੋ ਗਏ ਵਪਾਰ ਬੰਦ ਕੇ ਬੰਦ ਪਏ ਹੈ, ਨੁਕਸਾਨ ਕਿਹਦਾ?
ਹੂੰ
ਬੜੀ ਵੱਡੀ ਗੱਲ ਹੈ। ਹੁਣ ਐਤਵਾਰ ਇਹਨਾਂ ਦੀ ਸੰਡੇ ਮੀਟਿੰਗ ਹੋਣੀ ਹੈ, ਮਸਲਾ ਹੱਲ ਹੋਵੇ ਜਾਂ ਨਾ ਹੋਵੇ, ਚਲੋ ਮੈਂ ਕਹਿੰਦਾ ਪਰਮਾਤਮਾ ਕਰੇ ਇਹਨਾਂ ਦਾ ਮਸਲਾ ਹੱਲ ਹੋਵੇ। ਦੁਨੀਆ ਕਿੰਨੀ ਪਰੇਸ਼ਾਨ ਹੋ ਰਹੀ ਹੈ, ਦਿੱਲੀ ਤੱਕ ਤੁਸੀਂ ਦੇਖੋ ਵਪਾਰ ਕਿੱਥੋਂ ਚੱਲਣਾ? ਦਿੱਲੀੋਂ। ਦਿੱਲੀ ਰਾਜ ਸਾਡੀ ਰਾਜਧਾਨੀ ਹੈ। ਇਹਨਾਂ ਨੇ ਹਰ ਮੁੱਦੇ ਤੇ ਚਲੋ ਦਿੱਲੀ ਚਲੀਏ, ਉਹ ਦਿੱਲੀ ਸਾਡੀ ਹੈ, ਉਹ ਦਿੱਲੀ।
ਬਾਈ ਜੀ, ਤੁਹਾਡੀ ਤੁਹਾਡੀ ਨੌਲੇਜ ਦੱਸਦਾ, ਤੁਹਾਡੀ ਨੌਲੇਜ ਵਾਧਾ ਕਰ ਦੇਵਾਂ।
ਮੇਰੀ ਗੱਲ ਸੁਣੋ, ਗੱਲ ਗੱਲ ਸੁਣੋ, ਮੈਂ ਵਾਅਦਾ ਕਰਦਾ ਕਪੂਰ ਸਾਹਿਬ ਸੁਣੋ,
ਦਿਲ ਸੁਣ ਲਓ, ਕੇਂਦਰ ਕੇਂਦਰ ਸੁਣੋ ਮੇਰੀ ਗੱਲ, ਹੁਣ ਤੁਸੀਂ ਆਰਾਮ ਨਾਲ ਸੁਣੋ। ਕੇਂਦਰ ਦੇ ਅਧੀਨ ਜਿਹੜੇ ਸੂਬੇ ਹੁੰਦੇ ਉਹਨਾਂ ਦੀ ਸਰਕਾਰਾਂ ਆਉਂਦੀਆਂ ਨੇ। ਕਿਸਾਨ ਕਿੱਥੇ ਜਾ ਕੇ ਆਪਣੀ ਗੱਲ ਕਰਨਗੇ? ਅਗਰ ਸਟੇਟ ਗਵਰਨਮੈਂਟ ਨਹੀਂ ਸੁਣਦੀ ਤਾਂ ਸੈਂਟਰ ਕੋਲ ਜਾਣਗੇ। ਉਹਨਾਂ ਦਾ ਬਫ ਮਿਲਿਆ ਨਾ, ਉਹਨਾਂ ਕੋਲ ਨਤੀਜੇ ਨਹੀਂ ਨਿਕਲੇ ਜਿਹੜੇ ਮੰਤਰੀ ਆਏ ਸੀਗੇ।
ਮੇਰਾ ਹੁਣ ਮੇਰਾ ਜਵਾਬ ਲੈ ਲਓ, ਜਵਾਬ ਲੈ ਲਓ।
ਸੁਣੋ, ਮੰਤਰੀਆਂ ਕੋਲ ਸੁਣ ਤਾਂ ਲਵੋ, ਪੂਰੀ ਗੱਲ ਸੁਣੋ। ਮੰਤਰੀਆਂ ਕੋਲ ਨਤੀਜੇ ਨਹੀਂ ਨਿਕਲੇ, ਹੁਣ ਕੇਂਦਰ ਤੱਕ ਜਾਣਗੇ ਤਾਂ ਹੀ ਨਤੀਜੇ ਨਿਕਲਣਗੇ। ਅਗਰ ਕ੍ਰਿਸ਼ੀ ਮੰਤਰੀ ਸਾਹਿਬ ਗੱਲ ਕਹਦੇ ਮੈਂ ਮੰਨ ਲੈਂਦਾ ਵਾਂ, ਤੇ ਇਹਨਾਂ ਨੂੰ ਧਰਨੇ ਲਗਾਉਣ ਦੀ ਜ਼ਰੂਰਤ ਕੀ ਹੈ? ਤੁਸੀਂ ਆਪਣਾ ਇੱਕ ਸੌ ਰੁਪਏ ਦਾ ਪੀਸ ਤੁਹਾਡੇ ਕੋਲ ਆ ਕੇ ਕੋਈ ਬਟਨ ਪਾ ਦੇ ਕਿ ਹਾਂ ਵੀ ਮੈਂ ਤੇਰਾ ਸਾਰਾ ਸਟਾਕ ਕਰ ਲਿਆ, ਮੈਂ ਜਿੰਨਾ ਮਰਜ਼ੀ ਵੇਚਾਂ, ਤੁਹਾਨੂੰ ਪੰਜਾਹ ਰੁਪਏ ਹਿਸਾਬ ਨਾਲ ਦੇਤਾ, ਦਵੋਗੇ ਮਾਲ?
ਮੇਰੀ ਗੱਲ ਹੁਣ ਤੁਸੀਂ ਗੱਲ ਸੁਣੋ, ਤੁਸੀਂ ਜਵਾਬ ਲੈਣਾ ਨਾ। ਇੱਕ ਚੀਜ਼ ਹੈ, ਸਾਨੂੰ ਰਾਜ ਸਰਕਾਰ ਹੈ, ਪੰਜਾਬ ਦੇ ਕਿਸਾਨ, ਮਹਾਰਾਸ਼ਟਰ ਦੇ ਕਿਸਾਨ, ਯੂਪੀ ਦੇ ਕਿਸਾਨ, ਹੋਰ ਦੇ ਹੋਰ ਜਿਹੜੇ ਸ਼ਹਿਰਾਂ ਦੇ ਜਿਹੜੇ ਆਪਣੇ ਹੋਰ ਰਾਜਾਂ ਦੇ ਕਿਸਾਨ, ਸਿਰਫ ਪੰਜਾਬ ਦੇ ਕਿਸਾਨਾਂ ਨੂੰ ਸਾਰਿਆਂ ਨਾਲੋਂ ਵੱਧ ਫਾਇਦਾ ਹੈ।
ਹੂੰ
ਸਾਰਿਆਂ ਨਾਲੋਂ ਵੱਧ ਰੁਪਈਆ ਤੁਸੀਂ ਨੋਟ ਕਰ ਲੈਣਾ, ਚਾਹੇ ਕਢਾ ਵੀ ਲੈਣਾ, ਸਾਰਿਆਂ ਨਾਲੋਂ ਵੱਧ ਫਾਇਦਾ ਪੰਜਾਬ ਦੇ ਕਿਸਾਨਾਂ ਨੂੰ ਮਿਲਦਾ ਹੈ।
ਹੂੰ
ਠੀਕ ਹੈ ਜੀ। ਔਰ ਇਹਨਾਂ ਨੇ ਫਿਰ ਪਰੇਸ਼ਾਨ। ਤੁਸੀਂ ਜੇ ਆਪਣੀ ਮੰਗ ਰੱਖਣੀ ਹੈ, ਪੰਜਾਬ ਦੇ ਸੀਐਮ ਸਾਹਿਬ ਨੂੰ ਕਹੋ, ਡਾਇਮੰਡ ਸੀਐਮ ਮਿਲਿਆ, ਕਿਹੜੇ ਕੰਮ ਨਹੀਂ ਹੋ ਰਹੇ? ਸਾਰੇ ਕੰਮ ਵਧੀਆ ਹੋ ਰਹੇ ਨੇ। ਤੁਸੀਂ ਪੰਜਾਬ ਦੇ ਸੀਐਮ ਸਾਹਿਬ ਨੂੰ
ਤੁਹਾਨੂੰ ਤੁਹਾਡੀ ਜਾਣਕਾਰੀ 'ਚ ਵਾਧਾ ਦੇ ਦਾਂ, ਜਦੋਂ ਉਹਨਾਂ ਨੇ ਅਨਾਉਂਸ ਕੀਤਾ ਸੀਗਾ ਉਦੋਂ ਸੀਐਮ ਸਾਹਿਬ ਨਾਲ ਮੀਟਿੰਗ ਰੱਖ ਸਕਦੇ ਸੀਗੇ।
ਸੁਣੋ, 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 ਮੇਰੀ ਗੱਲ ਸੁਣੋ।
ਡਾਇਮੰਡ ਸਾਹਿਬ ਡਾਇਮੰਡ ਸੀਐਮ ਹੈ, ਮੈਂ ਵੀ ਮੰਨਦਾ ਵਾਂ, ਸਾਡੇ ਪੰਜਾਬ ਨੂੰ ਤਰੱਕੀ ਦੀ ਰਾਹ ਤੇ ਲੈ ਕੇ ਜਾ ਰਹੇ ਨੇ, ਲੇਕਿਨ ਤੁਸੀਂ ਫਿਰ ਉਹਨਾਂ ਨੂੰ, ਤੁਸੀਂ ਕਿਸਾਨਾਂ ਨੂੰ ਕਹਿ ਰਹੇ ਹੋ, ਕਿਸਾਨਾਂ ਦੇ ਨਾਲ ਕਿਉਂ ਨਹੀਂ ਵਫਦ ਮਿਲਿਆ? ਪੰਜਾਬ ਸਰਕਾਰ ਦਾ ਵਫਦ ਕਿਉਂ ਨਹੀਂ ਮਿਲਿਆ? ਪੰਜਾਬ ਸਰਕਾਰ ਗੱਲ ਕਰ ਲੈਂਦੀ।
ਜੇ ਹੁਣ ਵੀ ਜੇ ਹੁਣ ਵੀ ਕੇਂਦਰ ਸਰਕਾਰ ਨਾਲ ਮੀਟਿੰਗ ਹੋਈ, ਮੰਤਰੀ ਆਏ ਤੇ ਸਾਡੇ ਪੰਜਾਬ ਦੇ ਮਾਨਯੋਗ ਸੀਐਮ ਸਾਹਿਬ ਬੈਠੇ ਸੀ। ਜਿਹੜੀ ਮੀਟਿੰਗ ਜਿਹੜੀ ਹੁਣ ਮਸਲਾ ਹੱਲ ਸਿੱਟਾ ਨਿਕਲ ਰਿਹਾ, ਮੈਂ ਕਹਿੰਦਾ ਨਿਕਲੂਗਾ ਵੀ। ਪਰ ਮੈਂ ਇਹ ਕਹਿੰਦਾ ਕਿ ਤੁਸੀਂ ਦਿੱਲੀ ਜਾ ਕੇ, ਦਿੱਲੀ ਦੇਖੋ ਸਾਡੇ ਦੇਸ਼ ਦੀ ਕੀ ਹੈ ਰਾਜਧਾਨੀ, ਆਲ ਵਰਲਡ ਦੇਖਦਾ, ਆਲ ਵਰਲਡ ਦੇਖਦਾ ਨਾ ਦਿੱਲੀ ਨੂੰ।
ਤੁਹਾਨੂੰ ਤੁਹਾਨੂੰ ਸੁਪਰੀਮ ਕੋਰਟ ਦੀ ਰੂਲਿੰਗ ਦੱਸਦਾ, ਸੁਣ ਲਓ, ਸੁਣ ਲਓ, ਤੁਹਾਨੂੰ ਮੈਂ ਜਾਣਕਾਰੀ ਵਾਧਾ ਦੇਣ ਲੱਗਾ।
ਸੁਣੋ, ਸੁਣੋ, ਮੈਂ ਕੀ ਕਹਿੰਦਾ, ਸੁਣੋ, ਸੁਣੋ, ਸੁਣੋ,
ਸੁਪਰੀਮ ਕੋਰਟ ਦੀ ਰੂਲਿੰਗ ਤੇ ਹਾਈ ਕੋਰਟ ਦੀ ਰੂਲਿੰਗ ਹੈ, ਨੈਸ਼ਨਲ ਹਾਈਵੇ ਕਿਸੇ ਵੀ ਤਰੀਕੇ ਨਾਲ ਰੋਕੇ ਨਹੀਂ ਜਾ ਸਕਦੇ, ਬੈਰੀਕੇਡ ਨਹੀਂ ਲਗਾਏ ਜਾ ਸਕਦੇ, ਕੀਲਾਂ ਨਹੀਂ ਲਗਾਈਆਂ ਜਾ ਸਕਦੀਆਂ।
ਮੈਂ ਤੁਹਾਡੀ
ਲੇਕਿਨ ਇਹ ਤਮਾਮ ਗੱਲਾਂ ਹੋ ਗਈਆਂ, ਉੱਤੋਂ ਤੁਸੀਂ ਕਹਿੰਦੇ ਹੋ ਕਿ ਕਿਸਾਨਾਂ ਨੇ ਕਿਸਾਨਾਂ ਨੇ ਕਿਸਾਨਾਂ ਨੇ ਰੋਕ ਲਿਆ।
ਸੁਣੋ, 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 ਸਰਕਾਰ ਨੇ ਸਰਕਾਰ ਨੇ ਉਹ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਕਪੂਰ ਸਾਹਿਬ, ਸੁਣੋ, ਸੁਣੋ, ਲਾਈਨ ਆਰਡਰ ਕਰਨਾ, ਲਾਈਨ ਆਰਡਰ ਕਿਹਨੇ ਸਾਹਮਣੇ?
ਤੁਹਾਨੂੰ ਲੱਖ ਦੀ ਏਦਾਂ ਦੀ ਗੱਲ ਹੁੰਦੀ ਹੈ ਕਿ ਤੁਸੀਂ ਕਿਸਾਨਾਂ ਨੂੰ ਟਾਰਗੇਟ ਕਰਦੇ ਹੋ।
ਪੁਲਿਸ ਨੇ, ਸਰਕਾਰ ਪੁਲਿਸ ਨੇ ਲਾਈਨ ਆਰਡਰ ਦੇਖਣਾ, ਜਿੱਥੇ ਦੀ ਸਰਕਾਰ ਹੈ, ਹਰਿਆਣਾ ਦੀ ਸਰਕਾਰ ਹੈ।
ਅਥਰੂ ਗੈਸ ਦੇ ਗੋਲੇ ਮਾਰ ਲਓ, ਛਰਲੇ ਵਾਲੀ ਗੋਲੀਆਂ ਮਾਰ ਲਓ, ਬਾਹਾਂ ਦੇ ਵਿੱਚ ਗੋਲੀਆਂ ਚਲਾਈ ਜਾਣ, ਅਥਰੂ ਗੈਸ ਤੋਂ ਜਲਾ ਜਲਾ ਕੇ ਕਿਸਾਨਾਂ ਦੀ ਜਾਨ ਲੈ ਲਵੋ।
ਗਲਤ ਹੈ, ਗਲਤ ਹੈ, ਗਲਤ ਹੈ। ਮੈਂ ਕੀ ਕਹਿ ਰਿਹਾ ਜੀ, ਮੈਂ ਕੀ ਮੈਂ ਕੀ ਕਹਿ ਰਿਹਾ, ਗਲਤ ਹੈ। ਮੈਂ ਕੀ ਕਹਿ ਰਿਹਾ, ਜਦੋਂ ਦੋਨੋਂ ਪਾਸੇ ਚਾਹੇ ਕਿਸਾਨਾਂ ਦੇ ਅਥਰੂ ਗੈਸ ਦੇ ਗੋਲੇ ਗਿਰਦੇ ਆ ਨਾ, ਮੇਰਾ ਮਨ ਰੋਂਦਾ ਹੈ, ਦਿਲ ਰੋਂਦਾ ਹੈ। ਜਦੋਂ ਦੂਜੀ ਸਾਈਡ ਕਿਸੇ ਨੂੰ ਕੁਛ ਹੁੰਦਾ, ਉਹ ਮੈਂ ਕਹਿੰਦਾ ਮੇਰੇ ਭਰਾ ਨੇ, ਹਰਿਆਣਾ ਵੀ ਮੇਰਾ ਭਰਾ, ਅੱਗੇ ਕਹਿੰਦੇ ਹਿਮਾਚਲ ਮੇਰਾ ਭਰਾ, ਜੰਮੂ ਕਸ਼ਮੀਰ ਮੇਰਾ ਭਰਾ, ਸਾਰੇ ਅਸੀਂ ਹਿੰਦੁਸਤਾਨ 'ਚ ਰਹਿੰਦੇ ਆ, ਇੱਕ ਹੈਗੇ ਆ, ਫਿਰ ਆਪਾਂ ਇਹੋ ਜਿਹਾ ਕੰਮ ਕਿਉਂ ਕਰ ਰਹੇ ਆ?
ਉਹ ਬਾਈ ਜੀ, ਮੈਨੂੰ ਲੱਗਦਾ ਤੁਹਾਨੂੰ, ਮੈਨੂੰ ਇੱਕ ਗੱਲ ਦੱਸੋ, ਮੈਂ ਛੋਟੀ ਗੱਲ ਦੱਸੋ, ਚਲੋ ਮੈਂ ਤੁਹਾਡੀ ਸਾਰੀ ਗੱਲ ਸੁਣ ਲੈਂਦਾ ਵਾਂ, ਮੈਨੂੰ ਇੱਕ ਗੱਲ ਦੱਸੋ, ਕਿਸਾਨ ਮੰਗਾਂ ਤੇ ਕਿਹੜੀ ਤੇ ਬੈਠੇ?
ਗੱਲ ਤਾਂ ਸੁਣੋ, ਗੱਲ ਸੁਣੋ ਕਪੂਰ ਸਾਹਿਬ, ਗੱਲ ਸੁਣੋ,
ਚਾਰ ਮੰਗਾਂ ਮੈਨੂੰ ਦੱਸ ਦਿਓ, ਜਿਹੜੀ ਚਾਰ ਮੰਗਾਂ ਹੈਗੀਆਂ ਮੈਂ ਮੰਨ ਲੂੰਗਾ ਤੁਸੀਂ ਕਿਸਾਨੀ ਮੁੱਦੇ ਤੇ ਬਰਕਰਾਰ ਹੋ।
ਮੇਰੀ ਗੱਲ ਸੁਣੋ। ਉਹਨਾਂ ਨੂੰ ਕੀ ਹੈ ਐਮਐਸਪੀ, ਠੀਕ ਹੈ, ਉਹਨਾਂ ਨੂੰ ਕੀ ਹੈ ਕਰਜ਼।
ਐਮਐਸਪੀ ਕੀ ਹੁੰਦਾ?
ਮੇਰੀ ਗੱਲ ਸੁਣੋ, ਉਹ ਉਹਨਾਂ ਨੂੰ ਪਤਾ ਹੋਣਾ ਜੀ, ਮੈਂ ਤਾਂ ਦੱਸਦਾ ਕਿ ਮੇਰੀ ਚੀਜ਼ ਇਹ ਭਾਵ ਹੈ, ਮੈਂ ਆਪਣੀ ਚੀਜ਼ ਦਾ ਮੁੱਲ ਕੀ ਕਰਨਾ। ਉਹਨਾਂ ਨੂੰ ਵੀ ਪਤਾ ਕਿ ਉਹਨਾਂ ਦੀ ਚੀਜ਼ ਕੀ ਭਾਵ ਹੈ ਤੇ ਅਸੀਂ ਮੁੱਲ ਕੀ ਦੇਣਾ।
ਹੂੰ ਹੂੰ
ਤੇ ਤੁਸੀਂ ਹਰ ਚੀਜ਼ ਨੂੰ ਇੱਕੋ ਹੀ ਫਸਲ ਨੂੰ, ਜਿਹੜੀ ਇੱਕੋ ਫਸਲ, ਮਤਲਬ ਸਾਰੀ ਫਸਲ ਨੂੰ ਇੱਕੋ ਹੀ ਰੇਟ ਨਾਲ ਕਰ ਲਓਗੇ ਤੇ ਸਰਕਾਰ ਉੱਥੇ ਬੈਠ ਕੇ ਵਿਚਾਰ ਵਟਾਂਦਰਾ ਕਰੇਗੀ, ਉਹ ਕਿੱਦਾਂ ਦੇਵੇਗੀ ਤੁਹਾਨੂੰ ਐਮਐਸਪੀ?
ਕਿੰਨੀਆਂ ਫਸਲਾਂ ਦੇ ਉੱਤੇ ਕਹਿ ਰਹੇ ਨੇ? ਹਾਂ,
ਮੈਂ ਕੀ ਕਹਿ ਰਿਹਾ, ਜਿੰਨੀਆਂ ਵੀ ਇਹਨਾਂ ਦੀ ਫਸਲਾਂ ਹੈਗੀਆਂ ਅਲੱਗ-ਅਲੱਗ, ਜਿੰਨੀ ਫਸਲਾਂ ਦੇ ਹੁਣ ਮੈਂ ਚੀਜ਼ ਹੈ, ਹੁਣ ਤੁਸੀਂ ਹਿਸਾਬ ਲਾ ਲਓ, ਤੁਸੀਂ ਪੈਂਟ ਪਾ ਰਹੇ ਹੋ, ਜਾਕਟ ਪਾ ਰਹੇ ਹੋ, ਬਨੈਣ ਪਾ ਰਹੇ ਹੋ, ਠੀਕ ਹੈ, ਕੱਪੜੇ ਪਾ ਰਹੇ ਹੋ, ਠੀਕ ਹੈ ਨਾ ਮੇਰੀ ਗੱਲ ਨੂੰ?
ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਖੇਤੀ ਕਿਹੜੀ ਫਸਲ ਦੀ ਹੁੰਦੀ ਹੈ?
ਉਹ ਮੇਰੀ ਚੀਜ਼ ਬਣਾਈ ਹੋਵੇ, ਮੇਰਾ ਰੇਟ ਹੈ, ਤੁਹਾਡੇ ਰੇਟ ਨੇ, ਤੁਸੀਂ ਦੇਣੀ ਦਿਓ, ਨਹੀਂ ਦੇਣੀ ਨਾ ਦਿਓ। ਤੁਸੀਂ ਸਰਕਾਰ ਨੂੰ ਡੰਡਾ ਕਿਉਂ ਦੇ ਰਹੇ ਹੋ ਹਰ ਗੱਲ ਤੇ?
ਮਤਲਬ ਰਾਜ ਕਰਨ ਦਈਏ ਕਾਰਪੋਰੇਟ ਘਰਾਣਿਆਂ ਨੂੰ, ਕਾਰਪੋਰੇਟ ਘਰਾਣਿਆਂ ਰਾਜ ਹੋ ਜਾਵੇ, ਸਰਕਾਰ ਦੀ ਇਨਵੋਲਵਮੈਂਟ ਹੀ ਨਹੀਂ।
ਮੇਰੀ ਗੱਲ, ਉਹ ਵਪਾਰ ਵਪਾਰ ਤੇ ਵਧਣਗੇ ਨਾ, ਵਪਾਰ ਤੇ ਵਧਣਗੇ, ਵਪਾਰ ਤੇ ਵਧਣਗੇ।
ਯਾਰ ਬਾਈ ਜੀ, ਮੈਨੂੰ ਤਾਂ ਸਮਝ ਨਹੀਂ ਆਉਂਦਾ ਵਪਾਰ। ਅੱਛਾ, ਹੁਣ ਮੇਰੀ ਗੱਲ ਸੁਣ ਲਓ, ਤੁਸੀਂ ਵਪਾਰੀ ਹੋ, ਵਪਾਰੀ ਹੋ, ਮੈਂ ਹੁਣ ਤੁਹਾਨੂੰ ਇੱਕ ਗੱਲ ਕਹਿੰਦਾ ਵਾਂ, ਤੁਸੀਂ ਫੈਕਟਰੀ ਨਾ ਕਰੋ, ਤੁਹਾਡੀ ਫੈਕਟਰੀ ਹੈ ਨਾ, ਫੈਕਟਰੀ ਇੱਕ ਵੱਡੇ ਘਰਾਣੇ ਨੂੰ ਦੇ ਦਿਓ, ਦਿਓਗੇ?
ਬਿਲਕੁਲ ਜੀ, ਬਿਲਕੁਲ ਜੀ। ਮੇਰੀ ਗੱਲ ਸੁਣੋ, ਮੈਂ ਵੱਡੇ ਵੱਡੇ ਘਰਾਂ ਨੂੰ ਮਾਲ ਨਹੀਂ ਦਿੰਦਾ, ਮੈਂ ਦਿੰਨਾ ਦਿੰਨਾ ਮਾਲ ਦਿੰਦਾ, ਮੈਂ ਮਾਲ ਹੀ ਦੇਣਾ, ਇਹਨਾਂ ਨੇ ਮਾਲ ਹੀ ਦੇਣਾ ਆਪਣਾ।
ਦਿਓਗੇ? ਨਾ ਨਾ, ਫੈਕਟਰੀ ਦਿਓ ਵੱਡੇ ਘਰਾਣੇ ਨੂੰ। ਹੂੰ ਹੂੰ
ਇਹਨਾਂ ਨੇ ਵੀ ਜਿਹੜੀ ਫਸਲ ਬੀਜੀ ਹੈ, ਇਹਨਾਂ ਨੇ ਆਪਣਾ ਮਾਲ ਹੀ ਵੇਚਣ ਜਾਣਾ ਹੈ।
ਨਾ ਨਾ, ਤੁਸੀਂ ਓਨਰ ਨਹੀਂ ਰਹਿਣਾ।
ਨਾ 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 ਨਾ, ਮੇਰੀ ਗੱਲ ਸੁਣੋ, ਹੁਣ ਮੇਰੀ ਗੱਲ ਸੁਣੋ, ਮੈਂ ਧਾਗਾ ਕਿੱਥੋਂ ਲੈਣਾ?
ਸੁਣ ਲਓ ਗੱਲ, ਹੁਣ ਮੇਰੀ ਗੱਲ ਸੁਣੋ, ਤੁਸੀਂ ਓਨਰ ਨਹੀਂ ਰਹਿਣਾ। ਤੁਹਾਡੀ ਲੇਬਰ ਜਿਹੜੀ ਹੈਗੀ ਹੈ ਨਾ, ਉਹ ਵੱਡੇ ਘਰਾਣਿਆਂ ਦੇ ਅੰਡਰ ਹੋਊਗੀ।
ਮੇਰੀ ਗੱਲ ਸੁਣੋ ਕਪੂਰ ਸਾਹਿਬ, ਕਪੂਰ ਸਾਹਿਬ, ਕਪੂਰ ਸਾਹਿਬ, ਕਪੂਰ ਸਾਹਿਬ, ਕਪੂਰ ਸਾਹਿਬ, ਮੇਰੀ ਗੱਲ ਸੁਣੋ, ਗੱਲ ਸੁਣੋ, ਤੁਸੀਂ ਗੱਲ ਨੂੰ ਸਮਝੋ।
ਤੁਸੀਂ ਇੱਕ ਨੌਕਰੀ ਤਰ੍ਹਾਂ ਕੰਮ ਕਰਨਾ ਹੈ।
ਧਾਗਾ ਲਊਂਗਾ, ਬਣਾਉਂਗਾ, ਮਾਲ ਵੱਡੇ ਕੋਆਪਰੇਟ ਘਰਾਣਿਆਂ ਨੂੰ ਦਊਂਗਾ। ਹੁਣ ਜਾਂਦੇ ਹੀ ਹੈ ਵੱਡੀ ਵੱਡੀ, ਤੁਸੀਂ ਹਿਸਾਬ ਲਾ ਲਓ ਵੱਡੀ ਵੱਡੀ।
ਬਾਈ ਜੀ, ਮੇਰੀ ਗੱਲ ਤੁਸੀਂ ਫੋਲੋ ਨਹੀਂ ਕਰ ਰਹੇ ਹੋ। ਮੈਂ ਤੁਹਾਨੂੰ ਆਹ ਕਹਿ ਰਿਹਾ ਵਾਂ, ਤੁਸੀਂ ਤੁਸੀਂ ਮਾਲਕ ਨਹੀਂ ਰਹਿਣਾ।
ਮੈਂ ਗੱਲ ਤੁਹਾਡੀ ਫੋਲੋ ਕਰ ਗਿਆ। ਮੈਂ ਤੁਹਾਡੀ
ਤੁਸੀਂ ਆਪਣੇ ਜਿਹੜੇ ਤੁਹਾਡੇ ਕਰਮਚਾਰੀ ਹੋਣਗੇ, ਉਹ ਕੰਮ ਕਰਨਗੇ ਵੱਡੇ ਘਰਾਣੇ ਦੇ ਅੰਡਰ।
ਮੇਰੀ ਤੁਸੀਂ ਤੁਸੀਂ ਇੱਕ ਤੁਸੀਂ ਇੱਕ ਚੀਜ਼ ਬਣਾ ਰਹੇ ਹੋ, ਤੁਸੀਂ ਆਪਣਾ ਹੀ ਲਾ ਲਓ, ਤੁਸੀਂ ਕੋਈ ਪ੍ਰੋਡਕਟ ਵੇਚਣਾ ਵੈ, ਤੁਹਾਡੀ ਫੈਕਟਰੀ ਹੈ, ਤੁਸੀਂ ਕੋਈ ਪ੍ਰੋਡਕਟ ਵੇਚਣਾ ਵੈ, ਤੁਸੀਂ ਕੋਈ ਚੀਜ਼ ਦੇਣੀ ਹੈ, ਤੁਹਾਡਾ ਰੇਟ ਹੋਊਗਾ, ਮੈਨੂੰ ਵਾਰੇ ਪਵੇ ਨਾ ਪਵੇ, ਮੈਂ ਲਵਾਂ ਜਾਂ ਨਾ ਲਵਾਂ, ਤੁਹਾਡਾ ਮੇਰਾ ਰੇਟ ਬੈਠਾ, ਮੈਂ ਲਵਾਂਗਾ, ਨਹੀਂ ਤੇ ਨਾ ਸਹੀ।
ਓ ਯਾਰ, ਮੈਨੂੰ ਇੱਕ ਗੱਲ ਦੱਸੋ,
ਤੁਸੀਂ ਅੱਜ ਸਰਕਾਰ ਨੂੰ, ਮੇਰੀ ਗੱਲ ਸੁਣੋ, ਸਰਕਾਰ ਤੋਂ ਇਹਨਾਂ ਨੇ ਕੀ ਚਾਹੁੰਦੇ ਆ ਕਿ ਸਾਡਾ ਸਿਰਫ ਕਰਜ਼ ਮਾਫ ਹੋਵੇ, ਮੇਨ ਮੁੱਦਾ ਉਹ ਹੈ। ਬਿਜਲੀ ਇਹਨਾਂ ਨੂੰ ਫ੍ਰੀ, ਹਰ ਚੀਜ਼ ਇਹਨਾਂ ਨੂੰ ਫ੍ਰੀ, ਬੱਚੇ ਇਹਨਾਂ ਦੇ ਬੱਚੇ ਉਹ ਮੇਰੀ ਗੱਲ ਸੁਣੋ,
ਬਸ ਤੁਹਾਨੂੰ ਆ ਲੱਗ ਜਾਂਦਾ ਕਿ ਕਿਸਾਨ ਜਿਹੜੇ ਨੇ ਵੱਡੀਆਂ ਆਡੀਆਂ ਲੈ ਕੇ ਖੜੇ ਨੇ, ਕਰਜ਼ ਮਾਫੀ ਹੋ ਜਾਵੇ। ਤੁਹਾਨੂੰ ਤਾਂ ਬਸ ਆਹੀ ਰਹਿੰਦਾ ਕਿ ਕਰਜ਼ਾ ਮਾਫੀ।
ਉੱਥੇ ਪਤਾ ਕੌਣ ਬੈਠਾ?
ਕਿਸਾਨ ਦੀ ਇੱਕ ਜ਼ਿੰਦਗੀ ਜਾ ਕੇ ਦੇਖੋਗੇ?
ਮੇਰੀ ਤੁਸੀਂ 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 ਇਹਨਾਂ ਨੂੰ ਤੁਸੀਂ ਇਹਨਾਂ ਨੂੰ ਕਿਸਾਨ,
ਮੈਂ ਖੰਨੇ ਤੋਂ ਬਿਲੋਂਗ ਕਰਦਾ, ਘੁੰਗਰਾਲੀ ਤੋਂ, ਲੇਕਿਨ ਕਿਸਾਨ ਕਿਸਾਨੀ ਕਿਸਾਨੀਆਂ ਦੇ ਘਰ ਜਾ ਕੇ ਦੇਖ ਲਓ।
ਮੇਰੀ ਗੱਲ ਸੁਣੋ ਕਪੂਰ ਸਾਹਿਬ, ਕਪੂਰ ਸਾਹਿਬ, ਕਪੂਰ ਸਾਹਿਬ, ਗੱਲ ਸੁਣੋ।
ਤੁਹਾਨੂੰ ਤਾਂ ਤੁਸੀਂ ਗਏ ਹੀ ਨਹੀਂ ਕਦੀ ਉੱਥੇ। ਜੋ ਦੋ ਵਕਤ ਦੀ ਰੋਟੀ ਜਦੋਂ ਫਸਲ ਵੇਚੀ ਦੀ, ਜਦੋਂ ਪੈਸਾ ਨਹੀਂ ਆਉਂਦਾ ਆੜ੍ਹਤੀਏ ਤੋਂ, ਉਦੋਂ ਪਤਾ ਲੱਗਦਾ ਵਾ ਕਿ ਕਿੱਦਾਂ ਘਰ ਪਾਲੀ ਦੇ ਨੇ।
ਤੁਸੀਂ ਫਿਰ ਤੁਸੀਂ ਇਹ ਇਕੱਲੇ ਇਹ ਇਕੱਲੇ ਪੰਜਾਬ ਦੇ ਕਿਸਾਨਾਂ ਨੂੰ ਹੈ, ਤੁਸੀਂ ਹੋਰ ਜਗ੍ਹਾ ਮਹਾਰਾਸ਼ਟਰ ਦਾ ਕਿਸਾਨ, ਮੱਧ ਪ੍ਰਦੇਸ਼ ਦਾ, ਮੈਂ ਕਹਿੰਦਾ ਇਹਨਾਂ 'ਚ ਆਪਸ 'ਚ ਨਹੀਂ ਹੋਇਆ।
ਸਾਰੇ ਕਿਸਾਨ ਇਕੱਠੇ ਹੋ ਰਹੇ ਨੇ,
ਜਿੰਨੇ ਸੰਗਠਨ ਨੇ ਹਿੰਦ ਸੰਯੁਕਤ
ਸਾਰੇ ਇੱਕ ਸੰਗਠਨ ਪਹੁੰਚ ਗਿਆ। ਚੰਡੋਲੀ ਨੇ ਵੀ ਕਹਿਤਾ ਮੈਂ ਵੀ ਜਾ ਰਿਹਾ ਵਾਂ।
ਮਤਲਬ ਹੀ ਨਹੀਂ ਹੈਗਾ ਇਹਨਾਂ ਦੇ ਆਪਸ। ਤੁਸੀਂ ਧਿਆਨ ਨਾਲ ਨਾ ਫਿਰ ਖਬਰ ਸੁਣੋ।
ਉਗਰਾਹਾਂ ਜੀ ਨੇ ਕਹਿਤਾ ਕਿ ਲਾਡੋਵਾਲ ਪੰਜਾਬ ਦੇ ਪੂਰੇ ਟੋਲ ਪਲਾਜ਼ਾ ਦੋ ਦਿਨਾਂ ਲਈ ਬੰਦ ਹੈ ਸਰਕਾਰ ਨੂੰ ਸੁਣਾਉਣ ਵਾਸਤੇ। ਹੁਣ ਦੱਸੋ ਕਿਹੜੇ?
ਫਿਰ ਟੋਲ ਪਲਾਜ਼ਾ, ਚਲੋ ਇੱਕ ਚੀਜ਼ ਦੱਸੋ, ਟੋਲ ਪਲਾਜ਼ਾ ਬੰਦ ਕਰਨਾ ਕਿਆ ਸਹੀ ਹੈ?
ਹਾਂਜੀ,
ਤੁਸੀਂ ਆਪਣੇ, ਹਾਂਜੀ, ਕਿਉਂ ਵਾਏ ਕਿਉਂ ਸਹੀ ਹੈ?
ਸਹੀ ਹੈ, ਮੰਗਾਂ ਪਹੁੰਚਾਉਣੇ ਸਹੀ ਹੈ।
ਜੇ ਆਪਾਂ ਵਧੀਆ ਸੜਕਾਂ ਭਾਲਦੇ ਆ, ਵਧੀਆ ਟੋਰ ਨਾਲ ਘੁੰਮਦੇ ਆ ਸੜਕਾਂ ਤੇ, ਮੇਰੀ ਮੇਰੀ ਗੱਲ ਸੁਣੋ,
ਤੁਹਾਨੂੰ ਤੁਹਾਨੂੰ ਯਾਦ ਹੋਣਾ ਲਾਡੋਵਾਲ ਟੋਲ ਪਲਾਜ਼ਾ ਸਭ ਨਾਲੋਂ ਜ਼ਿਆਦਾ ਲੁੱਟ ਹੁੰਦੀ ਸੀ। ਤੁਸੀਂ ਇੱਕ ਗੱਲ ਕੀਤੀ ਸੀ ਲਾਡੋਵਾਲ ਸਾਡਾ ਚੋਰ ਟੋਲ ਪਲਾਜ਼ਾ, ਫਿਰ ਤੁਸੀਂ ਉਦੋਂ ਕਿਉਂ ਕਿਹਾ?
ਮੈਂ ਮੇਰੀ ਮੇਰੀ ਕੋਈ ਇਹੋ ਜਿਹੀ ਵੀਡੀਓ ਨਹੀਂ ਹੈਗੀ, ਤੁਸੀਂ ਚੱਕ ਲਿਓ, ਮੇਰੀ ਕੋਈ ਇਹੋ ਜਿਹੀ ਵੀਡੀਓ ਨਹੀਂ ਹੈਗੀ।
ਤੁਹਾਡੀ ਇੰਟਰਵਿਊ ਚੱਕਾਂਗਾ ਮੈਂ ਵੀ।
ਮੈਂ ਇਹ ਕਹਿ ਰਿਹਾ ਕਿ ਤੁਸੀਂ ਮੇਰੀ ਇੱਕ ਗੱਲ ਸੁਣੋ ਸਹੀ, ਜਿਹੜੇ ਟੋਲ ਪਲਾਜ਼ੇ ਹੈ ਇਹਨਾਂ ਨੇ ਸਾਰੇ ਕਰਤੇ, ਇੱਕ ਦਿਨ ਦਾ ਕਿੰਨਾ ਨੁਕਸਾਨ ਸਰਕਾਰ ਨੂੰ, ਤੁਸੀਂ ਸੋਚਿਆ ਕਿੰਨਾ ਨੁਕਸਾਨ?
ਹੂੰ ਹੂੰ ਸਾਡੇ ਘਰੇ ਅੰਨ ਪਾ ਕੇ ਜਾਣਾ।
ਆਪਾਂ ਵਧੀਆ, ਮੇਰੀ ਗੱਲ ਸੁਣੋ, ਮੇਰੇ ਘਰੋਂ ਚਲੋ ਮੈਂ ਕੀ ਆਪਾਂ ਕਮਾਣਾ ਆਪ ਖਾਣਾ, ਮੈਂ ਤੁਸੀਂ ਦੱਸੋ ਕਿ ਸਰਕਾਰ ਦਾ ਨੁਕਸਾਨ, ਜਨਤਾ ਦਾ ਨੁਕਸਾਨ, ਠੀਕ ਹੈ?
ਹੂੰ
ਰੋਡ ਆਪਾਂ ਮੇਰੀ
ਜਨਤਾ ਦਾ ਉੱਥੇ ਐਸ ਕਰਕੇ ਜਾ ਰਹੀ, ਸਾਨੂੰ ਲੁੱਟ ਬਜਾਰੀ ਤੋਂ ਬਚਾ ਲਿਆ।
ਮੇਰੀ ਮੇਰੀ ਗੱਲ ਮੇਰੀ
ਜਨਤਾ ਨੁਕਸਾਨ ਕੀ? ਜਨਤਾ ਜਿਹੜੀ ਦੋ ਦੋ ਪੰਜ ਪੰਜ ਸੌ ਰੁਪਏ ਦੇ ਕੇ ਅਪ ਐਂਡ ਡਾਊਨ ਕਰਦੀ ਸੀਗੀ, ਉਹ ਤਾਂ ਫ੍ਰੀ ਜਾ ਰਹੀ ਹੈ। ਉਹ ਤਾਂ ਕਹਿੰਦੀ ਸਾਡੀ ਪੈਸੇ ਬਚਾਏ ਕਰ, ਤੁਸੀਂ ਇੱਕ ਦਿਨ ਉਸੇ ਫ੍ਰੀ ਕਰਾ ਦਿਓ।
ਮੇਰੀ ਮੇਰੀ ਗੱਲ ਸੁਣੋ, ਮੇਰੀ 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 ਗੱਲ ਤੇ ਸੁਣੋ, ਗੱਲ ਤੇ ਸੁਣੋ।
ਸੁਣਾਓ।
ਵਧੀਆ ਸੜਕਾਂ ਭਾਲਦੇ ਆਪਾਂ, ਵਧੀਆ ਸੜਕਾਂ ਹਰ ਕੋਈ ਭਾਲਦਾ ਆ, ਮਲਾਈ ਸੜਕਾਂ ਸਾਨੂੰ ਮਿਲਣ, ਉਹ ਕਿੱਥੋਂ ਆਏਗਾ?
ਹੂੰ ਹੂੰ
ਕਿੱਥੋਂ ਆਏਗਾ? ਉਹ ਇੱਥੋਂ ਹੀ ਆਣਾ ਜੀ। ਆਪਾਂ ਕੇਂਦਰ ਸਰਕਾਰ ਨੂੰ ਟੈਕਸ ਭਰਦੇ ਆ, ਜੋ ਕੋਈ ਦਿੰਦੇ ਆ, ਉਹੀ ਆਉਂਦਾ ਸਾਨੂੰ।
ਡੇਢ ਇੱਕ ਕਰੋੜ ਤੀਹ ਲੱਖ ਦੀ ਰੋਜ਼ ਦੀ ਇਨਕਮ ਹੈਗੀ ਆ, ਕਿੰਨਾ ਰੁਪਈਆ ਇਕੱਠਾ ਹੋ ਗਿਆ ਇੱਕ ਸਾਲ ਵਾਸਤੇ ਸਰਕਾਰ ਲਾਡੋਵਾਲ ਟੋਲ ਪਲਾਜ਼ਾ ਦਾ? ਫਿਰ ਕਿੱਥੇ ਉਹ ਸੜਕਾਂ, ਕਿੱਥੇ ਉਹ ਚੀਜ਼ਾਂ?
ਮੈਂ ਤੁਹਾਨੂੰ ਇੱਕ ਸਪਸ਼ਟ ਜੀ ਗੱਲ ਕਰਦਾ ਸਿੱਧੀ ਜੀ, ਮੁੱਦਾ ਸਾਫ਼ ਹੈ।
ਕੀ ਹੈ ਕਲੀਅਰ ਜੀ ਗੱਲ ਜਿਹੜਾ ਤੁਹਾਨੂੰ ਮੈਂ ਕਹਿਣਾ ਚਾਹੁੰਦਾ ਵਾਂ।
ਤੁਸੀਂ ਕਿਸਾਨ ਨੂੰ ਕਿਸਾਨ ਨਹੀਂ ਸਮਝਦੇ?
ਜਿਹੜੀ ਮੈਂ ਮੁੱਦਾ ਇੱਕ ਚੀਜ਼ ਕਹਿਣਾ, ਸਿੱਧੀ ਜੀ ਗੱਲ, ਸਰ ਨਾਲ ਵੱਡਾ ਆਪਣਾ ਬੈਠ ਕੇ, ਸਰਕਾਰ ਨਾਲ ਬੈਠ ਕੇ ਕੁਝ ਵੀ ਹੈ ਮਸਲਾ ਹੱਲ ਕਰ ਲੈਣ, ਕਿਉਂਕਿ ਮਸਲਾ ਟੇਬਲ ਟਾਕ ਤੇ ਹੱਲ ਹੋਣਾ ਹੈ, ਇਦਾਂ ਹੱਲ ਨਹੀਂ ਹੋਣਾ।
ਬਿਲਕੁਲ, ਸਾਡੇ ਨਾਲ ਅਮਿਤ ਅਰੋੜਾ ਸੀਗੇ ਅ, ਜਿਨ੍ਹਾਂ ਨੇ ਸਾਫ਼ ਗੱਲ ਕਹਿਤੀ ਹੈ ਕਿ ਕਿਸਾਨ ਜਿਹੜੇ ਨੇ ਬਾਰਡਰਾਂ ਬੰਦ ਕਰ ਦਿੱਤੇ, ਲੇਕਿਨ ਇਹਨਾਂ ਨੇ ਆ ਨਹੀਂ ਇਹਨਾਂ ਨੂੰ ਆ ਨਹੀਂ ਦੇਖਿਆ ਕਿ ਬਾਰਡਰਾਂ ਦੇ ਉੱਤੇ ਜਿਹੜੀ ਫੋਰਸ ਲਗਾ ਦਿੱਤੀ ਗਈ, ਹਾਈਵੇ ਤੱਕ ਬੈਰੀਕੇਡਿੰਗ ਕਰ ਦਿੱਤੀ ਗਈ, ਅਥਰੂ ਗੈਸ ਦੇ ਗੋਲੇ ਤੱਕ ਛੱਡੇ ਗਏ, ਅ, ਛਰਲੇ ਲਈ ਗੋਲੀਆਂ ਤੱਕ ਉੱਤੇ ਯੂਜ਼ ਕੀਤੀਆਂ ਗਈਆਂ, ਕਿ ਉਹ ਕਿਸਾਨ ਜਿਹੜੇ ਨੇ ਪਿਛਲੀ ਵਾਰ ਵੀ ਦੋ ਹਜ਼ਾਰ ਵੀਹ ਦੇ ਵਿੱਚ ਸ਼ਹਾਦਤਾਂ ਹੋਈਆਂ, ਐਤਕੀ ਵੀ ਕਿਸਾਨਾਂ ਦੀ ਸ਼ਹਾਦਤਾਂ ਹੋ ਰਹੀਆਂ, ਲੇਕਿਨ ਇੱਕੋ ਗੱਲ ਨਜ਼ਰ ਆਉਂਦੀ, ਵਪਾਰੀ। ਲੇਕਿਨ ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ ਲੋਕ ਇੰਨੇ ਖੁਸ਼ ਸੀਗੇ ਕਿ ਹਰ ਟੋਲ ਪਲਾਜ਼ਾ ਤੇ ਕਿ ਸਾਡਾ ਪੈਸਾ ਬਚਾ ਦਿੱਤਾ, ਲੇਕਿਨ ਸਰਕਾਰ ਨੂੰ ਵੀ ਚਾਹੀਦਾ ਕਿ ਕਿਸਾਨਾਂ ਦੀ ਜਿਹੜੀ ਮੰਗਾਂ ਨੇ ਉਹ ਪੂਰੀਆਂ ਕਰ ਦਿੱਤੀਆਂ ਜਾਣ, ਕਿਉਂਕਿ ਪੰਜਾਬ ਦਾ ਕਿਸਾਨ, ਪ- ਹਰ ਸਟੇਟ ਦਾ ਕਿਸਾਨ ਜਿਹੜਾ ਅੰਨਦਾਤਾ ਹੈ, ਲੇਕਿਨ ਇਹ ਮੰਨਣ ਨੂੰ ਰਾਜੀ ਨਹੀਂ। ਅੰਨਦਾਤਾ ਜਦੋਂ ਇੱਕ ਦਿਨ ਵੀ ਅੰਨ ਉਗਾਉਣਾ ਬੰਦ ਕਰ ਦੂਗਾ, ਫਿਰ ਵਿਪਤਾ ਪਏਗੀ। ਲੇਕਿਨ ਆਪਣੇ ਮੁੱਦਿਆਂ ਦੇ ਉੱਤੇ ਥਾਣੇ ਦੇ ਬਾਹਰ ਬਹਿ ਕੇ ਦਰੀਆਂ ਲਗਾ ਕੇ ਬਹਿਣਾ, ਪ੍ਰੋਟੈਸਟ ਕਰਨਾ, ਉਹ ਉਹਨਾਂ ਨੂੰ ਲਾਅ ਆਰਡਰ ਨਹੀਂ ਦਿਖਦਾ, ਉਦੋਂ ਲਾਅ ਆਰਡਰ ਨਹੀਂ ਹੈ। ਲੇਕਿਨ ਕਿਸਾਨ ਜੋ ਧਰਨਾ ਲਾਉਣ ਤਾਂ ਲਾਅ ਆਰਡਰ ਇਹਨਾਂ ਨੂੰ ਬੜਾ ਬਖੂਬੀ ਦਿਖਦਾ ਕਿ ਕਿਸਾਨਾਂ ਨੇ ਕਾਨੂੰਨ ਵਿਵਸਥਾ ਵੀ ਕਾਇਮ ਕਰਨੀ, ਪ੍ਰਸ਼ਾਸਨ ਨੇ ਜੋ ਆਪ ਧਰਨੇ ਲਾ ਦੇਣ, ਆਪ ਝੰਡੇ ਚੱਕ ਲੈਣ, ਤਾਂ ਉਦੋਂ ਲਾਅ ਆਰਡਰ ਕੁਝ ਵੀ ਨਹੀਂਗਾ। ਲੇਕਿਨ ਇਹ ਤਮਾਮ ਗੱਲਾਂ ਕੀਤੀਆਂ ਜਾਂਦੀਆਂ ਨੇ, ਲੇਕਿਨ ਕਿਸਾਨਾਂ ਦਾ ਹੱਕ ਲਈ ਅਸੀਂ ਵੀ ਖੜੇ ਹਾਂ ਤੇ ਕਿਸਾਨਾਂ ਦੀ ਮੰਗਾਂ ਪੂਰੀਆਂ ਕਰਾਉਣ ਦੇ ਵਿੱਚ, ਲੇਕਿਨ ਸਰਕਾਰ ਦੇ ਉੱਤੇ ਵੀ ਤਮਾਮ ਲੋਕ ਜਿਹੜੇ ਨਾਗਰਿਕ, ਜਿਹੜੇ ਪੰਜਾਬ ਦੇ ਨਾਗਰਿਕ ਨੇ, ਚਾਹੇ ਜਿੱਥੇ ਭਾਰਤ ਦੇ ਨਾਗਰਿਕ ਨੇ, ਉਹਨਾਂ ਨੂੰ ਵੀ ਅ, ਸਰਕਾਰ ਨੂੰ ਇੱਕ ਐਸਾ ਅ, ਉਪਰਾਲਾ ਸ਼ੁਰੂ ਕਰਨਾ ਚਾਹੀਦਾ ਕਿ ਜਿੰਨੇ ਕੁ ਲੋਕ ਵੋਟ ਪਾਣਗੇ, ਉਹਨਾਂ ਦੇ ਫੈਸਲੇ ਜਲਦ ਤੋਂ ਜਲਦ ਹੱਲ ਕੀਤੇ ਜਾਣਗੇ। Ludhiana ਕੈਮਰਾਮੈਨ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana live.